ਮੇਰਾ ਨਾਮ ਗੁਰਲਾਲ ਸਿੰਘ ਹੈ ਜੀ। ਸਾਡਾ ਮਹਿੰਦਰਾ ਆਰਗੈਨਿਕ ਲਹਿਰਾ ਗਾਗਾ। ਸਾਡੇ ਕੋਲੇ ਦਾਲਾਂ ਹੁੰਦੀਆਂ ਨੇ ਜੀ, ਮਸਾਲੇ ਹੁੰਦੇ ਨੇ, ਜੀਰਾ, ਜਮੈਣ, ਗੁੜ, ਸ਼ੱਕਰ, ਦੇਸੀ ਖੰਡ, ਖਿਚੜੀ, ਪੋਹਾ, ਦਲੀਆ, ਇਹ ਸਾਰੀਆਂ ਆਈਟਮਾਂ ਆਪਣੇ ਕੋਲੇ ਹੁੰਦੀਆਂ ਨੇ ਜੀ।
ਕੀ ਕੀ, ਕਿਹੜੀ ਕਿਹੜੀ ਆਈਟਮ ਹੈ?
ਇਸ ਟਾਈਮ ਦਾਲਾਂ ਨੇ ਜੀ ਆਪਣੇ ਕੋਲੇ ਬਹੁਤ ਕਮਾਲ ਦੀਆਂ, ਮਤਲਬ ਇਹ ਸਾਬਤ ਮੂੰਗੀ ਹੈ ਜੀ, ਜਿਹੜੀ ਦੇਸੀ ਹੈ ਬਿਲਕੁਲ, ਔਰ ਆਰਗੈਨਿਕ ਤਾਂ ਹੈ ਹੀ ਗਈ ਹੈ। ਇਹ ਮਸਰ ਨੇ ਜੀ ਸਾਬਤ, ਤੇ ਜਿਹੜੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਦਾਲ ਇਹ ਹੈ ਜੀ, ਪੀਲੀ ਦਾਲ ਵੀ ਕਹਿੰਦੇ ਨੇ ਇਹਨੂੰ, ਧੋਤੀ ਹੋਈ ਮੂੰਗੀ ਵੀ ਕਹਿੰਦੇ ਨੇ, ਔਰ ਸਭ ਤੋਂ ਵੱਧ ਵਿਕਦੀ ਹੈ ਜੀ। ਇਹ ਕਾਬਲੀ ਛੋਲੇ ਨੇ ਜੀ, ਚਿੱਟੇ ਛੋਲੇ ਕਹਿੰਦੇ ਆ ਜਿਨ੍ਹਾਂ ਨੂੰ, ਔਰ ਇਹ ਮਾਂਹ ਨੇ ਜੀ ਕਾਲੇ, ਤੇ ਉਸ ਤੋਂ ਬਾਅਦ ਆਪਣੀ ਇਹ ਛੋਲਿਆਂ ਦੀ ਦਾਲ ਹੈ ਜੀ। ਕੁਛ ਦਾਲਾਂ ਅੱਜ ਹੈ ਨਹੀਂ। ਔਰ ਇਹ ਗੁੜ ਹੈ ਆਪਣੇ ਕੋਲੇ, ਗੁੜ ਇਹਦੇ ਨਾਲ ਦਾ ਮੇਰੇ ਖਿਆਲ 'ਚ ਇਹਦਾ ਗੰਨਾ ਵੀ ਆਰਗੈਨਿਕ ਹੈ, ਔਰ ਬਣਾਉਣ ਦਾ ਤਰੀਕਾ ਤਾਂ ਆਰਗੈਨਿਕ ਹੈ ਹੀ ਹੈ, ਇਹਦਾ ਗੰਨਾ ਵੀ ਆਰਗੈਨਿਕ ਔਰ 100% ਆਰਗੈਨਿਕ ਗੁੜ ਹੈ ਇਹ। ਔਰ ਗਰੰਟੀ ਨਾਲ ਕਹਿਣਾ ਵੀ ਇਹਦੇ ਨਾਲ ਦਾ ਗੁੜ ਕਿਤੋਂ ਨਹੀਂ ਮਾਰਕੀਟ 'ਚੋਂ ਮਿਲੂਗਾ ਜੀ। ਤੇ ਲਾਲ ਮਿਰਚ ਹੈ ਜੀ ਆਪਦੀ ਸਾਰੀ, ਠੀਕ ਹੈ ਜੀ। ਤੇ
ਜਿਸ ਤਰ੍ਹਾਂ ਆਮ ਦੁਕਾਨਾਂ ਤੋਂ ਇਹ ਮਿਲਦੇ ਆ ਪ੍ਰੋਡਕਟ ਸਾਰੇ ਹੀ ਤਕਰੀਬਨ।
ਹਾਂਜੀ।
ਕੀ ਫਰਕ ਹੈ, ਕਿਉਂ ਲੈਣ ਤੁਹਾਡੇ ਕੋਲੋਂ ਲੋਕ?
ਕਿਉਂਕਿ ਇਹ ਆਰਗੈਨਿਕ ਨੇ ਜੀ, ਇਹਨਾਂ ਦੇ ਉੱਤੇ ਕੋਈ ਸੈਂਟ, ਕੋਈ ਰੰਗ, ਕੋਈ ਕੈਮੀਕਲ ਕਿਸ ਤਰ੍ਹਾਂ ਦਾ ਵੀ ਨਹੀਂ ਹੈਗਾ, ਔਰ ਵਿਦਆਊਟ ਪਾਲਿਸ਼ ਨੇ, ਕੋਈ ਪਾਲਿਸ਼ ਨਹੀਂ ਹੋਈ ਹੋਈ। ਜਿਹੜੀ ਤਾਕਤ ਵਾਲੀ ਚੀਜ਼ ਹੈ, ਉਹ ਤਾਂ ਪਾਲਿਸ਼ ਨਾਲ ਉਤਾਰ ਦਿੰਦੇ ਨੇ ਜੀ ਦੁਕਾਨਾਂ ਵਾਲੇ ਦੂਸਰੇ। ਬਾਕੀ ਗੱਲ ਇਹ ਹੈ ਵੀ ਇਹ ਬਿਨਾਂ ਕੈਮੀਕਲ ਤੋਂ, ਬਿਨਾਂ ਰੇਹ ਸਪਰੇ ਤੋਂ ਕੁਦਰਤੀ ਨੇ। ਜਿਵੇਂ ਇਹਨਾਂ ਨੂੰ ਬੀਜ ਤਾਂ ਉਵੇਂ ਹੀ ਆ, ਬਸ ਇਹਨੂੰ ਮਤਲਬ ਇਹਦੇ ਵਿੱਚ ਪਾਣੀ ਲੱਗਦਾ ਸਿਰਫ, ਔਰ ਕੋਈ ਚੀਜ਼ ਇਹਨਾਂ ਦੇ ਵਿੱਚ ਪਾਈ ਨਹੀਂ ਜਾਂਦੀ, ਰੂੜੀ ਦੀ ਖਾਦ ਉਦੋਂ ਪਹਿਲਾਂ।
ਇਹ ਦਾਲਾਂ ਵਗੈਰਾ ਕਿਤੋਂ ਬਾਹਰੋਂ ਕਿਸਾਨਾਂ ਤੋਂ ਲੈਂਦੇ ਹੋ ਜਾਂ ਆਪ ਤਿਆਰ ਕੀਤੀਆਂ ਹੋਈਆਂ?
ਕੁਛ ਆਪਦੀਆਂ ਨੇ ਜੀ, ਕੁਛ ਅਸੀਂ ਕਿਸਾਨਾਂ ਤੋਂ ਲੈਂਦੇ ਹਾਂ ਡਾਇਰੈਕਟ, ਆਪ ਹੀ ਪੈਕਿੰਗ ਕਰਦੇ ਹਾਂ ਜੀ। ਜਿਹੜੇ ਕਿਸਾਨ ਆਰਗੈਨਿਕ ਕਰਦੇ ਨੇ, ਜਿਵੇਂ ਖੇਤੀ ਵਿਰਾਸਤ ਵਾਲੇ ਨੇ ਕੁਛ, ਕੁਛ ਰਾਜਸਥਾਨ ਦੇ ਨੇ, ਕੁਛ ਸਾਡੇ ਇਲਾਕੇ ਦੇ ਨੇ ਇੱਕ ਦੋ ਬੰਦੇ, ਤਾਂ ਜਿਹੜੇ ਇਹ ਤਰ੍ਹਾਂ ਦੀ ਖੇਤੀ ਕਰਦੇ ਨੇ ਕੁਦਰਤੀ ਆਰਗੈਨਿਕ, ਉਹਨਾਂ ਤੋਂ ਲੈਂਦੇ ਹਾਂ। ਮਤਲਬ ਨਹੀਂ, ਬਾਜ਼ਾਰ ਦਾ ਕੋਈ ਸਮਾਨ ਨਹੀਂ। ਤੇ ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਆਰਗੈਨਿਕ ਨੇ, ਜੀਰਾ, ਹੁਣ ਜੀਰਾ ਇਹਦੇ ਨਾਲ ਦਾ ਜੀਰਾ ਮਾਰਕੀਟ 'ਚ ਮਿਲ ਹੀ ਨਹੀਂ ਸਕਦਾ, ਮੈਂ ਗਰੰਟੀ ਨਾਲ ਕਹਿ ਦਿੰਦਾ। ਹੁਣ ਉਰੋਂ ਲੈ ਕੇ ਗਏ ਸੀ ਪਿਛਲੇ ਹਫ਼ਤੇ, ਦੂਸਰੀ ਹੀ ਮੰਡੀ ਹੈ, ਤਾਂ ਉਹ ਇਸ ਵਾਰੀ ਉਹ ਦੱਸਣ ਆਏ ਭੈਣ ਜੀ, ਕਹਿੰਦੇ ਵੀ ਜਦੋਂ ਸਾਡੀ ਨੂੰਹ ਨੇ ਖੋਲ੍ਹਿਆ ਨਾ ਇਹ, ਤਾਂ ਉਹ ਕਹਿੰਦੀ ਵੀ ਮੰਮੀ, ਜੀਰਾ ਇਹਦੇ ਨਾਲ ਦਾ ਨਹੀਂ ਹੋ ਸਕਦਾ ਕਦੇ, ਇੰਨੀ ਵਧੀਆ ਸਮੈਲ ਹੈ। ਹੁਣ ਇਹ ਅਜਮੈਣ ਹੈ, ਤੁਸੀਂ ਅਜਮੈਣ, ਦੇਸੀ ਅਜਮੈਣ ਹੈ, ਇਹ ਤਾਂ ਦਵਾਈ ਹੈ ਇੱਕ। ਜੇ ਇਹਨੂੰ ਵਰਤਣਗੇ ਲੋਕ, ਕੀ ਮਤਲਬ 10-12 ਰੁਪਈਆਂ ਦਾ ਫਰਕ ਹੈ ਸਰ ਬਾਜ਼ਾਰ ਨਾਲੋਂ, 10-12 ਦਾ, 15 ਦਾ ਕਿਲੋ ਮਗਰ, ਤਾਂ ਕਿੰਨਾ ਕੁ ਮਤਲਬ ਇਹਦਾ ਫਰਕ ਹੁੰਦਾ ਹੈ, ਵੱਧ ਤੋਂ ਵੱਧ 50 ਰੁਪਏ ਦਾ। ਤਾਂ ਇਹ ਚੀਜ਼ਾਂ ਜਿਹੜੀਆਂ ਵਰਤਣਗੇ, ਜਿੱਥੇ ਤੁਹਾਡੀ ਸਿਹਤ ਨੂੰ ਠੀਕ ਰੱਖਣੀ ਹੈ, ਤੁਸੀਂ ਤੰਦਰੁਸਤ ਰਹੋਗੇ, ਤੁਸੀਂ ਡਾਕਟਰਾਂ ਨਾਲ ਤੁਹਾਡਾ ਵਾਹ ਨਹੀਂ ਪਊਗਾ, ਦਵਾਈਆਂ ਨਾਲ ਤੁਹਾਡਾ ਵਾਹ ਨਹੀਂ ਪਊਗਾ। ਨਹੀਂ, ਅੱਜ ਦੇ ਯੁੱਗ 'ਚ ਹਰੇਕ ਦੇ ਫਰਿੱਜ ਦੇ ਉੱਤੇ ਦਵਾਈ ਪਈ ਹੈ, ਹਰੇਕ ਦੀ ਕਾਨਸ ਦੇ ਉੱਤੇ ਦਵਾਈ ਪਈ ਹੈ, ਔਰ ਬੰਦਾ ਗੋਲੀਆਂ ਲੈ ਕੇ ਸ਼ੁਰੂ ਕਰਦਾ ਹੈ ਆਪਦੀ ਦਿਨਚਰਿਆ। ਸਵੇਰੇ ਕੋਈ ਬੀਪੀ ਦੀ ਲੈਂਦਾ, ਕੋਈ ਸ਼ੂਗਰ ਦੀ ਲੈਂਦਾ। ਜੇ ਇਹ ਆਈਟਮਾਂ ਬੰਦਾ ਵਰਤੂਗਾ, ਲੋਕ ਇਹ ਆਈਟਮਾਂ ਵਰਤਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਘਟਣਗੀਆਂ। ਪੈਸੇ ਹੋਰ ਪਾਸੇ ਲਾਉਣ ਦੀ ਬਜਾਏ ਤੁਸੀਂ ਖਾਣ ਪੀਣ ਦਾ ਧਿਆਨ ਰੱਖ ਲਓਗੇ ਤਾਂ ਤੁਹਾਡਾ ਸਾਰਾ ਕੁਝ ਠੀਕ ਹੋ ਜਾਊਗਾ ਜੀ।